ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੱਠੀਆਂ ਚੋਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰ ਮੁਰਦਾਬਾਦ, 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 ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰ ਮੁਰਦਾਬਾਦ।
ਅੱਜ ਹੀ ਸਾਡਾ ਦੋਵਾਂ ਫੋਰਮਾਂ ਵੱਲੋਂ ਫੈਸਲਾ ਵਾ, ਕੇਐਮਐਮ ਵੱਲੋਂ ਤੇ ਐਸਕੇ ਗੈਰ ਰਾਜਨੀਤਿਕ ਵੱਲੋਂ, ਜਿਹੜਾ ਅਹ, ਖਨੌਰੀ ਸ਼ੰਭੂ ਤਸ਼ੱਦਦ ਹੋਇਆ ਸੀ, ਗੱਲਬਾਤ ਗਏ ਕਰ ਗੱਲ ਕਰ- ਕਰਨ ਗਏ ਜਿਹੜੇ ਆਗੂ ਸਾਡੇ, ਉਹ ਗ੍ਰਿਫਤਾਰ ਕਰਕੇ ਜੇਲ੍ਹ ਸੁੱਟੇ, ਮਾਵਾਂ ਭੈਣਾਂ ਜੇਲ੍ਹ ਸੁੱਟੇ ਆ। ਉਹਦੇ ਵਿੱਚ ਸਾਡੇ ਪੰਜਾਬ ਸਰਕਾਰ ਨੂੰ ਜਿਹੜੇ ਉਹ ਸਵਾਲ ਵਾ, ਉਹ ਸਵਾਲ ਕਰਨ ਵਾਸਤੇ ਹੀ ਖੜੇ ਹੋਏ ਆ। ਸਾਨੂੰ ਪਤਾ ਲੱਗਾ ਵੀ ਲਾਲਜੀਤ ਭੁੱਲਰ ਜੀ ਇੱਥੇ ਕੋਈ ਸਕੂਲ ਦਾ ਸਿੱਖਿਆ ਕ੍ਰਾਂਤੀ ਅਭਿਆਨ ਦੇ ਤਹਿਤ ਉਦਘਾਟਨ ਕਰਨ ਆ ਰਹੇ ਆ, ਉਹਦੇ ਬਾਰੇ ਅਸੀਂ ਖੜੇ ਆ। ਸਵਾਲ ਜਿਹੜੇ ਮੈਂ ਤੁਹਾਡੇ ਨਾਲ ਤੁਹਾਡੇ ਕੈਮਰੇ ਦੇ ਸਾਹਮਣੇ ਪੜ੍ਹ ਦੇਣਾ ਵਾ, ਇਹਨਾਂ ਦੇ ਜਵਾਬ ਲੈਣੇ ਆ ਮੰਤਰੀ ਸਾਹਿਬ ਤੋਂ। ਉਹ ਹਾਂ ਚ ਦੇਣ, ਉਹ ਨਾ ਚ ਦੇਣ, ਇਹ ਉਹਨਾਂ ਦੀ ਮਰਜ਼ੀ ਆ, ਪਰ ਸਵਾਲ ਸਾਡੇ ਜਿਹੜੇ ਆ ਉਹ ਤੁਹਾਡੇ ਨਾਲ ਸਾਰੇ ਸਾਂਝੇ ਕਰਨੇ, ਤੁਹਾਡੀ ਮੀਡੀਆ ਰਾਹੀਂ ਸਾਡੀ ਗੱਲ ਅੱਗੇ ਜਾਵੇ। ਪੰਜਾਬ ਸਰਕਾਰ ਦੇ ਵਿਧਾਇਕਾਂ ਤੇ ਮੰਤਰੀਆਂ ਨੂੰ ਕੀਤੇ ਜਾਣ ਵਾਲੇ ਸਵਾਲ। ਸ਼ੰਭੂ ਤੇ ਖਨੌਰੀ ਬਾਰਡਰ ਤੇ ਸੜਕਾਂ ਕਿਸਨੇ ਰੋਕੀਆਂ ਸਨ? ਇਹ ਲਾਲਜੀਤ ਭੁੱਲਰ ਜੀ ਜਾਂ ਇਹਨਾਂ ਦੀ ਸਰਕਾਰ ਜਿਹੜੀ ਉਹ ਸਾਬਤ ਕਰੇ ਕਿ ਕਿਸਾਨਾਂ ਰੋਕੀਆਂ ਜਾਂ ਹਰਿਆਣੇ ਨੇ ਰੋਕੀਆਂ ਤੇ ਕੇਂਦਰ ਨੇ ਰੁਕਵਾਈਆਂ, ਕੰਧਾਂ ਕਢਵਾਈਆਂ। ਬਾਰਡਰਾਂ ਤੇ ਚੱਲ ਰਹੇ ਮੋਰਚੇ ਕੇਂਦਰ ਸਰਕਾਰ ਖਿਲਾਫ ਸਨ ਜਾਂ ਪੰਜਾਬ ਸਰਕਾਰ ਖਿਲਾਫ ਸੀ? ਫਿਰ ਕਿਉਂ ਇਹਨਾਂ ਨੂੰ ਆਵਾਜ਼ਾਰੀ ਹੋਈ ਤੇ ਕਿਉਂ ਉਹ ਮੋਰਚੇ ਖਦੇੜੇ ਗਏ? ਪੰਜਾਬ ਸਰਕਾਰ ਨੇ ਆਗੂਆਂ ਸਮੇਤ ਸੈਂਕੜੇ ਕਿਸਾਨ ਤੇ ਬੀਬੀਆਂ ਫੜ ਕੇ ਜੇਲ੍ਹਾਂ 'ਚ ਬੰਦ ਕਿਉਂ ਕੀਤੇ? ਇਹ ਸਾਡਾ ਸਵਾਲ ਆ। ਪੰਜਾਬ ਸਰਕਾਰ ਨੇ ਮੋਰਚਿਆਂ ਤੇ ਹਮਲਾ ਕਰਕੇ ਕਰੋੜਾਂ ਰੁਪਏ ਦਾ ਨੁਕਸਾਨ ਕੀਤਾ ਤੇ ਲੁੱਟ ਕਿਉਂ ਕਰਵਾਈ? ਟਰਾਲ ਟਰੈਕਟਰ ਟਰਾਲੀਆਂ ਤੇ ਨਕਦੀ ਸਮੇਤ ਕੀਮਤੀ ਸਮਾਨ ਲੁੱਟਣ ਵਾਲੇ ਗਰੋਹ ਦੇ ਸਰਗਣੇ ਐਮਐਲਏ ਗੁਰਲਾਲ ਘਨੌਰ ਨੂੰ ਵਿਧਾਨ ਸਭਾ ਵਿੱਚੋਂ ਬਰਖਾਸਤ ਅਜੇ ਤੱਕ ਕਿਉਂ ਨਹੀਂ ਕੀਤਾ? ਇਹ ਸਵਾਲ ਸਾਡਾ। ਕੀ ਕਿਸਾਨਾਂ ਵੱਲੋਂ ਰੱਖੀਆਂ ਬਾਰਾਂ ਮੰਗਾਂ ਜਾਇਜ਼ ਹਨ ਜਾਂ ਨਜਾਇਜ਼? ਜੋ ਬਾਰਾਂ ਮੰਗਾਂ ਤੇ ਅੰਦੋਲਨ ਤੇਰਾਂ ਮਹੀਨੇ ਚੱਲਿਆ, ਉਹ ਤੇ ਪੰਜਾਬ ਸਰਕਾਰ ਤੇ ਇਹਨਾਂ ਦੇ ਮੰਤਰੀ ਸਾਹਿਬ ਹੋਣ ਕਿ ਉਹ ਜਾਇਜ਼ ਸੀ ਜਾਂ ਨਜਾਇਜ਼ ਸੀ, ਕੁਝ ਵੀ ਕਹਿ ਦੇਣੇ। ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਨੂੰ ਵੀਹ ਮਾਰਚ ਨੂੰ ਬਿਨਾਂ ਵਜ੍ਹਾ ਰੰਜਿਸ਼ ਤਹਿਤ ਡਾਂਗਾਂ ਨਾਲ ਹਮਲਾ ਕਰਕੇ ਫੱਟੜ ਕਰਨ ਵਾਲੇ ਸ਼ੰਭੂ ਥਾਣੇ ਦੇ ਐਸਐਚਓ ਹਰਪ੍ਰੀਤ ਸਿੰਘ ਨੂੰ ਸਸਪੈਂਡ ਕਿਉਂ ਨਹੀਂ ਕੀਤਾ? ਮੋਰਚੇ ਦਾ ਸਮਾਨ ਲੁੱਟਣ ਵਾਲੇ ਸਰਕਾਰੀ, ਗੈਰ ਸਰਕਾਰੀ ਸ਼ਰਾਰਤੀ ਅਨਸਰਾਂ ਤੇ ਪਰਚੇ ਦਰਜ ਕਰਕੇ ਗ੍ਰਿਫਤਾਰ ਕਿਉਂ ਨਹੀਂ ਕੀਤਾ? ਕਰੋੜਾਂ ਰੁਪਏ ਦੇ ਕੀਤੇ ਇਹ ਨੁਕਸਾਨ ਦੀ ਭਰਪਾਈ ਕਿਉਂ ਨਹੀਂ ਕੀਤੀ ਜਾ ਰਹੀ? ਪੁਲਿਸ ਪਹਿਰੇ ਹੇਠ ਮੋਰਚਿਆਂ ਵਿੱਚੋਂ ਸਮਾਨ ਲੁੱਟਣ ਲੁੱਟ ਕਰਾਉਣ ਵਾਲੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ? ਇਹ ਸਾਡੇ ਨੌਂ ਦਸ ਸਵਾਲ ਵਾ। ਇਹਨਾਂ ਸਵਾਲਾਂ ਤੋਂ ਐਮਐਲਏ, ਇਹਨਾਂ ਦੇ ਮੰਤਰੀ, ਇਹ ਭਗਵੰਤ ਮਾਨ ਖੁਦ ਭੱਜ ਰਹੇ ਆ ਬਾਰ-ਬਾਰ। ਪਰ ਕੁਝ ਐਮਐਲਏ ਪੰਜਾਬ ਦੇ ਵਿੱਚ ਜਿਹੜੇ ਇਮਾਨਦਾਰੀ ਨਾਲ ਮੰਨਦੇ ਆ ਕਿ ਜੋ ਸਰਕਾਰ ਨੇ ਕੀਤਾ ਵਾ ਉਹਨਾਂ ਮੋਰਚਿਆਂ ਤੇ ਇਤਿਹਾਸਕ ਭੁੱਲ ਵਾ। ਸੰਤਾਲੀ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਵਾ, ਜਦੋਂ ਵੀ ਗੱਲਬਾਤ ਲਈ ਕਿਤੇ ਜਥੇਬੰਦੀਆਂ ਗਈਆਂ ਵਾ, ਅਜੇ ਤੱਕ ਜਥੇਬੰਦੀਆਂ ਨੂੰ ਗੱਲਬਾਤ ਦੌਰਾਨ ਕਦੀ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ ਤੇ ਕਦੀ ਕਿਸੇ ਨੇ ਸਾਜ਼ਿਸ਼ ਤਹਿਤ ਕੇਂਦਰ ਦੀਆਂ ਹਦਾਇਤਾਂ ਤੇ ਕੈਂਪ ਨਹੀਂ ਉਖਾੜੇ। ਅਸੀਂ ਕਹਿੰਦੇ ਆ ਵੀ ਭਾਜਪਾ ਦੀ ਕੇਂਦਰ ਦੀ ਬੀ ਟੀਮ ਬਣ ਕੇ ਆਮ ਆਦਮੀ ਪਾਰਟੀ ਇੱਥੇ ਵਿਚਰ ਰਹੀ ਆ। ਉਹਦੇ ਤਹਿਤ ਅੱਜ ਜਦੋਂ ਸਾਡੇ ਹਲਕੇ ਦੇ ਮੰਤਰੀ ਲਾਲਜੀਤ ਭੁੱਲਰ ਸਕੂਲਾਂ ਦਾ ਉਦਘਾਟਨ ਕਰ ਰਹੇ ਆ ਆ ਰਹੇ ਆ ਤੇ ਅਸੀਂ ਜਿਹੜੇ ਆ ਉਹ ਕਾਲੀਆਂ ਝੰਡੀਆਂ ਰੋਸ ਵਜੋਂ ਵਿਖਾ ਰਹੇ ਆ ਵੀ ਸੋਗਮਈ ਮਾਹੌਲ ਸਾਡੇ ਪੈਦਾ ਕਰਤਾ ਸਾਡੇ ਅੰਦੋਲਨ ਖਦੇੜ ਕੇ, ਔਰ ਇਹਨਾਂ ਸਵਾਲਾਂ ਦੇ ਜਵਾਬ ਕੌਣ ਦੇਊਗਾ? ਐਸ ਕਰਕੇ ਜਿਹੜੀ ਆ ਗੱਲ ਸਾਰੇ। ਮੁਰਦਾਬਾਦ, ਮੁਰਦਾਬਾਦ!
ਗੱਦੇ ਚੋਰ ਮੁਰਦਾਬਾਦ, ਮੁਰਦਾਬਾਦ!
ਮਾਵਾਂ ਭੈਣਾਂ ਨੂੰ ਜੇਲੀ ਡੱਕਣ ਵਾਲਾ ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਗੱਲਬਾਤ ਕਰਨ ਗਏ ਆਗੂਆਂ ਨੂੰ ਗ੍ਰਿਫਤਾਰ ਕਰਕੇ ਜੇਲੀ ਸੁੱਟਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਦੇ ਦਲਾਲ ਭਗਵੰਤ ਮਾਨ ਤੇ ਉਹਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਦੇ ਦਲਾਲ ਭਗਵੰਤ ਮਾਨ ਤੇ ਉਹਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਸੱਚ ਲਈ ਲੜਨ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ!
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਰਾਖੀ ਹੋ ਕੇ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ।
ਰਾਖੀ ਹੋ ਕੇ ਜਨਤਾ ਸਾਰੀ।
ਭਗੌੜਾ ਲਾਲਜੀਤ ਭੁੱਲਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ!
ਆਦਿਓ ਭਗੌੜੀ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਬਦਲਾਅ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਕੇਂਦਰ ਦਾ
ਪ੍ਰਧਾਨ ਜੀ, ਅੱਜ ਜਿਹੜਾ ਥਾਂ ਥਾਂ ਤੇ ਕੈਬਨਿਟ ਮੰਤਰੀ, ਸਿੱਖਿਆ ਮੰਤਰੀ ਜਿਹੜਾ ਲਾਲਜੀਤ ਭੁੱਲਰ ਦਾ ਵਿਰੋਧ ਹੋ ਰਿਹਾ, ਕੀ ਕਾਰਨ ਕੀ ਹੈ ਜੀ?
ਅਸਲ ਦੇ ਵਿੱਚ ਕਾਰਨ ਇਹ ਆ ਵੀ ਪੰਜਾਬ ਸਰਕਾਰ ਪੂਰੀ ਤਰ੍ਹਾਂ ਕੇਂਦਰ ਸਰਕਾਰ ਦੇ ਜੂਲੇ ਥੱਲੇ ਧੌਣ ਦੇ ਕੇ ਬੈਠੀ ਆ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਹੁਕਮਾਂ ਨੂੰ ਮੰਨਦਿਆਂ ਜਿਹੜਾ ਉੱਨੀ ਨੂੰ ਸ਼ੰਭੂ, ਖਨੌਰੀ ਤੇ ਰਤਨਪੁਰੇ ਕਾਂਡ ਕੀਤਾ, ਆਗੂਆਂ ਨੂੰ ਚੰਡੀਗੜ੍ਹੋਂ ਗ੍ਰਿਫਤਾਰ ਕਰਵਾ ਕੇ ਜਿਵੇਂ ਉਹਨਾਂ ਨੇ ਕੈਂਪ ਭੰਨੇ ਤੇ ਟਰਾਲੀਆਂ ਲੁੱਟੀਆਂ, ਉਹਦਾ ਹੀ ਵਿਰੋਧ ਜਿਹੜਾ ਦੋਵਾਂ ਫੋਰਮਾਂ ਵੱਲੋਂ ਕਰਨ ਦਾ ਫੈਸਲਾ ਹੋਇਆ। ਤੇ ਹੁਣ ਜਿੱਥੇ ਕਿਤੇ ਆ ਰਹੇ ਆ, ਉੱਥੇ ਇਹਨਾਂ ਦਾ ਕਾਲੀਆਂ ਝੰਡਿਆਂ ਨਾਲ ਵਿਰੋਧ ਕਰਦੇ ਇਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਆ ਵੀ ਕੀ ਜਿਹੜਾ ਅੰਦੋਲਨ ਚੱਲ ਰਿਹਾ ਸੀ ਉਹ ਪੰਜਾਬ ਸਰਕਾਰ ਬਰ ਬਰਖਲਾਫ ਸੀ ਜਾਂ ਕੇਂਦਰ ਸਰਕਾਰ ਬਰਖਲਾਫ?
ਹੂੰ ਹੂੰ
ਜੇ ਕੇਂਦਰ ਬ- ਸਰਕਾਰ ਬਰਖਲਾਫ ਸੀ ਤੇ ਜਿਹੜੇ ਰਾਹ ਰੋਕੇ ਸੀ ਉਹ ਕਿਸਾਨਾਂ ਰੋਕੇ ਸੀ ਕਿ ਕੇਂਦਰ ਨੇ ਹਰਿਆਣੇ ਅਹ, ਤੋਂ ਕਹਿ ਕੇ ਕੰਧਾਂ ਕਢਵਾਈਆਂ ਸੀ? ਇਹ ਇਹ ਜਵਾਬ ਦੇਣ। ਜੇ ਉੱਥੇ ਅਹ, ਤੁਸਾਂ ਕੈਂਪ ਖੇੜੇ ਆ ਤੇ ਉਹ ਜਿਹੜਾ ਸਮਾਨ ਲੁੱਟਿਆ ਵਾ, ਉਹ ਜਿਨ੍ਹਾਂ ਨੇ ਲੁੱਟਿਆ ਵਾ ਉਹਨਾਂ ਤੇ ਅਜੇ ਤੱਕ ਕਾਨੂੰਨੀ ਕਾਰਵਾਈ ਕਿਉਂ ਨਹੀਂ ਹੋਈ? ਜਿਹੜਾ ਸਮਾਨ ਅਹ, ਕਿਸਾਨਾਂ ਦਾ ਲੁੱਟ ਲਿਆ, ਨਗਦੀ ਲੁੱਟ ਲਈ, ਕੈਂਪ ਤੋੜਤੇ, ਉਹਨਾਂ ਦੀ ਭਰਪਾਈ ਕਿਹਨੇ ਕਰਨੀ ਸੀ? ਜਿਹੜੀਆਂ ਮਾਵਾਂ ਭੈਣਾਂ ਨੂੰ ਤੁਸੀਂ ਜੇਲ੍ਹ ਲੈ ਕੇ ਗਏ ਜੇ, ਉਹਨਾਂ ਦਾ ਗੁਨਾਹ ਕੀ ਸੀ? ਇਹ ਸਾਰਿਆਂ ਸਵਾਲਾਂ ਦੇ ਜਵਾਬ ਜਿਹੜੇ ਉਹ ਪੁੱਛਣ ਵਾਸਤੇ ਲੋਕ ਇਕੱਠੇ ਹੁੰਦੇ ਆ। ਅੱਜ ਵੀ ਪੱਟੀ ਹਲਕੇ ਦੇ ਵਿੱਚ ਦੋ ਤਿੰਨਾਂ ਪਿੰਡਾਂ ਦੇ ਵਿੱਚ ਲਾਲਜੀਤ ਭੁੱਲਰ ਨੇ ਆਉਣਾ ਸੀ। ਇੱਕ ਵਜੇ ਦਾ ਟਾਈਮ ਦਿੱਤਾ ਸੀ ਸਭਰਾ ਦਾ, ਇੱਕ ਵਜੇ ਦਾ ਟਾਈਮ ਦਿੱਤਾ ਸੀਗਾ ਦੁਬਲੀ ਦਾ। ਪੰਜ ਕਿਲੋਮੀਟਰ ਦਾ ਫਾਸਲਾ ਦੋਵਾਂ ਪਿੰਡਾਂ ਦਾ। ਲੋਕ ਸਵੇਰੇ ਨੌਂ ਵਜੇ ਇਕੱਠੇ ਹੋਣੇ ਸ਼ੁਰੂ ਹੋ ਗਏ। ਪੁਲਿਸ ਨੇ ਬਹੁਤ ਵਿਰੋਧ ਕੀਤਾ। ਕਾਲੀਆਂ ਝੰਡੀਆਂ ਦੀ ਗੱਲ ਕਰਦੇ ਰਹੇ ਪੁਲਿਸ ਵਾਲੇ ਵੀ ਕਾਲੀਆਂ ਝੰਡੀਆਂ ਨਾ ਵਿਖਾਓ, ਜਦੋਂ ਕਿ ਲੋਕਾਂ ਕਿਹਾ ਵੀ ਇਹ ਭਾਈ ਕਾਲੀਆਂ ਝੰਡੀਆਂ ਸੋਗਮਈ ਆ, ਸਾਡੀਆਂ ਮਾਵਾਂ ਭੈਣਾਂ ਜੇਲ੍ਹ ਖੜੀਆਂ ਵਾ, ਸਾਡੀ ਡੇਢ ਕੁ ਸਾਲ ਦੀ ਬੱਚੀ ਵੀ ਇੱਕ ਆਪਣੀ ਮਾਂ ਦੇ ਨਾਲ ਜੇਲ੍ਹ ਗਈ ਆ। ਐਸ ਕਰਕੇ ਸਾਨੂੰ ਪੰਜਾਬ ਸਰਕਾਰ ਤੇ ਗੁੱਸਾ ਵਾ ਵੀ ਪੰਜਾਬ ਸਰਕਾਰ ਨੇ ਲੋਕਾਂ ਦੀਆਂ ਵੋਟਾਂ ਲੈ ਕੇ ਕੇਂਦਰ ਦੀ ਗੱਲ ਮੰਨਦਿਆਂ ਜੋ ਤਸ਼ੱਦਦ ਕੀਤਾ ਉਹ ਠੀਕ ਨਹੀਂ। ਤੇ ਇਹਦੇ ਤੇ ਢਾਈ ਤਿੰਨ ਘੰਟੇ ਦੁਬਲੀ ਤੋਂ ਲੇਟ ਹੋਇਆ, ਤਿੰਨ ਚਾਰ ਘੰਟੇ ਜਿਹੜਾ ਸਭਰਾ ਤੋਂ ਲੇਟ ਹੋਇਆ। ਮਤਲਬ ਸਿੱਧੇ ਸਵਾਲਾਂ ਦੇ ਜਵਾਬ ਦੇਣ ਤੋਂ ਲਾਲਜੀਤ ਭੁੱਲਰ ਭਗੌੜਾ ਹੋ ਚੁੱਕਾ ਵਾ।
ਹੂੰ
ਉਹਦੇ ਤੇ ਫਿਰ ਕਿਸਾਨਾਂ ਨੇ ਰੋਸ ਮੁਜ਼ਾਹਰਾ ਜਿਹੜਾ ਕੀਤਾ, ਜ਼ਬਰਦਸਤ ਨਾਅਰੇਬਾਜ਼ੀ ਹੋਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਰਹਿ ਕਰਕੇ ਇਹਨਾਂ ਦਾ ਪਿੰਡਾਂ ਦੇ ਵਿੱਚ ਵੜਨਾ ਹੀ ਬੈਨ ਕੀਤਾ ਜਾਊਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣਾ ਵਾ, ਕਿਉਂਕਿ ਇਸ ਟਾਈਮ ਤੇ ਪੰਜਾਬ ਦੇ ਲੋਕ ਇਹਨਾਂ ਦੀਆਂ ਕਰਤੂਤਾਂ ਤੋਂ ਅੱਕੇ ਪਏ ਆ।
ਹੂੰ
ਇਹਨਾਂ ਨੇ ਜਿਹੜਾ ਸਿੱਖਿਆ ਅਭਿਆਨ ਚਲਾਇਆ ਵਾ, ਜਿਹੜਾ ਸਿੱਖਿਆ ਕ੍ਰਾਂਤੀ ਲੈ ਕੇ ਆ ਰਹੇ ਆ, ਉਹਦੇ ਤੇ ਸਾਡੇ ਪੁਰਖਿਆਂ ਨੇ ਜ਼ਮੀਨਾਂ ਦਿੱਤੀਆਂ।
ਹੂੰ
ਹੁਣ ਜੇ ਮੇਰੇ ਪਿੰਡ ਸਭਰਾ ਦੀ ਗੱਲ ਕਰ ਲਈਏ, ਉੱਥੇ ਸੈਕੰਡਰੀ ਸਕੂਲ 'ਚ ਵੀ ਆਏ, ਪ੍ਰਾਇਮਰੀ 'ਚ ਵੀ ਆਏ ਆ।
ਹੂੰ ਹੂੰ ਹਾਂਜੀ।
ਦੋਵਾਂ ਸਕੂਲਾਂ ਨੂੰ ਜ਼ਮੀਨ ਸਾਡੇ ਪਿੰਡ ਦੇ ਬਹੁਤ ਵਧੀਆ ਆਦਮੀਆਂ ਨੇ ਫ੍ਰੀ ਦਿੱਤੀ ਹੋਈ ਆ ਔਰ ਬਿਲਡਿੰਗ ਬਣਾਉਣ ਲਈ ਆਪਦੇ ਕੋਲੋਂ ਸਹਾਇਤਾ, ਕੋਲੋਂ ਇੱਟਾਂ, ਕੋਲੋਂ ਸੀਮੈਂਟ ਸਰੀਆ ਦੇ ਕੇ ਹੱਥੀਂ ਇਹਨੂੰ ਉਸਾਰਿਆ ਵਾ।
ਹੂੰ ਬਿਲਕੁਲ।
ਅੱਜ ਇਹ ਲਿਆਣ ਕੇ ਲੋਕਾਂ ਦੇ ਟੈਕਸਾਂ 'ਚੋਂ ਥੋੜ੍ਹਾ ਜਿਹਾ ਰੰਗ ਤੇ ਆਪਣਾ ਨਾਂ, ਆਪਣਾ ਫੋਟੋ ਜਿਹੜੀ ਉਹ ਚਮਕਾਉਣੀ ਚਾਹ ਚਾਹ ਰਿਹਾ, ਜਦੋਂ ਕਿ ਸਾਡੇ ਸਭਰਾ ਪਿੰਡ ਦੀ ਪੱਚੀ ਹਜ਼ਾਰ ਆਬਾਦੀ ਆ।
ਹੂੰ
ਸਾਡੀ ਚਿਰੋਕਣੀ ਮੰਗ ਆ ਵੀ ਇੱਥੇ ਇੱਕ ਲੜਕੀਆਂ ਦਾ ਇੱਕ ਕਾਲਜ ਬਣਨਾ ਚਾਹੀਦਾ। ਜੇ ਕਿਤੇ ਲਾਲਜੀਤ ਭੁੱਲਰ ਜਿਹੜਾ ਇਹ ਸਾਡੇ ਪਿੰਡ ਤੋਂ ਬਾਰਾਂ ਕਿਲੋਮੀਟਰ ਦੂਰ ਬੈਠਾ ਵਾ, ਜੇ ਐਡਾ ਹੀ ਇਹਨੂੰ ਮਤਲਬ ਵਿੱਦਿਆ ਨੂੰ ਫੈਲਾਉਣ ਦਾ ਚਾਅ ਚੜਿਆ ਤੇ ਫਿਰ ਇੱਥੇ ਕਾਲਜ ਕਿਉਂ ਨਹੀਂ ਲੈ ਕੇ ਆਇਆ?
ਹੂੰ
ਇੱਥੇ ਕਾਲਜ ਲੈ ਕੇ ਉਹਦਾ ਉਹਦਾ ਉਦਘਾਟਨ ਕਰਦਾ, ਅਸੀਂ ਖੁਦ ਖੜੋਂਦੇ ਵੀ ਸਾਡਾ ਬੱਚਾ ਹੀ ਸਾਡੀਆਂ ਵੋਟਾਂ ਨਾਲ ਲੋਕਾਂ ਦੀਆਂ ਨਾਲ ਬਣਿਆ ਵਾ ਤੇ ਅੱਜ ਵੀ ਲੋਕਾਂ ਵਾਸਤੇ ਕੋਈ ਚੀਜ਼ ਲੈ ਕੇ ਆਇਆ। ਇਹਨਾਂ ਨੇ ਇਹ ਜਿਹੜੇ ਸਕੂਲ ਵਾ ਇਹਨਾਂ ਨੂੰ ਪ੍ਰਾਈਵੇਟ ਅਦਾਰਿਆਂ ਨੂੰ ਦੇ ਦਿੱਤਾ ਹੋਇਆ ਵਾ, ਇਹ ਚਲੇ ਗਏ ਆ।
ਹੂੰ
ਜਿਵੇਂ ਸਾਡੇ ਹਸਪਤਾਲ ਚਲੇ ਗਏ ਆ। ਹੁਣ ਸਭਰਾ ਪਿੰਡ ਦੇ ਹਸਪਤਾਲ ਨੂੰ ਜਿੱਦਣ ਮੁਹੱਲਾ ਕਲੀਨਿਕ ਬਣਾ ਰਹੇ ਸੀ, ਪਿੰਡ ਦੇ ਕਈ ਚੌਧਰੀ ਬੜੇ ਖੁਸ਼ ਸੀ ਜੀ ਮੁਹੱਲਾ ਕਲੀਨਿਕ ਚੱਲ ਗਿਆ, ਜਦੋਂ ਕਿ ਇਹ ਹਸਪਤਾਲ ਸੌ ਪਿੰਡ ਨੂੰ ਇਲਾਜ ਮੁਹੱਈਆ ਕਰਾਉਂਦਾ ਤੇ ਸਰਜੀਕਲ ਆਪਰੇਸ਼ਨ ਇੱਥੇ ਹੁੰਦੇ ਰਹੇ ਆ।
ਹੂੰ
ਇੱਥੇ ਨਰਸਾਂ ਦਾ ਸਟਾਫ, ਇੱਥੇ ਡਾਕਟਰਾਂ ਦਾ ਸਟਾਫ ਜਿਹੜਾ ਪੂਰੀ ਤਰ੍ਹਾਂ ਰਹਿੰਦਾ ਰਿਹਾ। ਅੱਜ ਉਹਨੂੰ ਮੁਹੱਲਾ ਕਲੀਨਿਕ ਬਣਾ ਕੇ ਉਸ ਹਸਪਤਾਲ ਦਾ ਨੇਸਤੋ ਨਬੂਦ ਕਰਤਾ ਵਾ। ਦੋ ਵਜੇ ਤੱਕ ਤਿੰਨ ਚਾਰ ਦਿਨ ਚੱਲਦਾ ਵਾ, ਉਦੋਂ ਬਾਅਦ ਬੰਦ। ਸੋ ਇਹ ਕਾਰਨਾਮੇ ਜਿਹੜੀ ਸਰਕਾਰ ਨੇ ਇਸ ਨੇ ਕੀਤੇ ਆ, ਇਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਕੱਲੀ ਕੱਲੀ ਗੱਲ ਦਾ ਹਿਸਾਬ ਲੈਣਗੇ।
ਪ੍ਰਧਾਨ ਜੀ, ਜਿਵੇਂ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਵੱਖ-ਵੱਖ ਪਿੰਡਾਂ 'ਚ ਜਾ ਰਿਹਾ ਸਰਕਾਰੀ primary school, secondary school, senior secondary school, ਤੁਸੀਂ ਇਸ ਚੀਜ਼ ਨੂੰ ਦੇਖਦੇ ਕਿਵੇਂ ਆ ਵੀ ਸਰਕਾਰ ਕਿਤੇ ਨਾ ਕਿਤੇ ਲੋਕਾਂ ਦਾ ਰੋਹ ਚੈੱਕ ਕਰ ਰਹੀ ਹੈ ਕਿ ਜਾਂ ਪਿੰਡਾਂ ਦੇ ਵਿੱਚ ਇੱਕ ਹੀ ਮਕਸਦ ਕੀ ਹੈ ਸਰਕਾਰ ਦਾ ਵੈਸੇ?
ਅਸਲ ਦੇ ਵਿੱਚ ਜੋ ਇਹਨਾਂ ਨੂੰ ਹਦਾਇਤਾਂ ਵਾ ਨਾ ਪਿੱਛੋਂ ਇਹ ਸਾਰੇ ਪਬਲਿਕ ਅਦਾਰੇ ਖਤਮ ਕਰਕੇ ਇਹ ਸਾਰੇ ਪ੍ਰਾਈਵੇਟ ਕਰਨੇ ਆ, ਉਹਨਾਂ ਹਦਾਇਤਾਂ ਤਹਿਤ ਹੀ ਕੰਮ ਕਰ ਰਹੇ ਆ, ਕਿਉਂਕਿ ਜਿੰਨੇ ਕਿ ਇਹਨਾਂ ਨੇ ਟੀਚਰ ਭਰਤੀ ਕੀਤੇ ਆ ਉਹ ਕੰਟੈਕਟ ਬੇਸ ਤੇ ਕੀਤੇ ਆ।
ਹੂੰ ਹੂੰ
ਔਰ ਇਹ ਸਕੂਲ ਜਿਹੜੇ ਆ ਸਾਨੂੰ ਪਤਾ ਵਾ ਵੀ ਇਹ ਸਕੂਲ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੱਡੇ ਘਰ ਨੇ ਜਿਹੜੇ ਖਰੀਦਣੇ ਆ ਥੋੜ੍ਹਿਆਂ ਪੈਸਿਆਂ ਦੇ ਵਿੱਚ, ਤੇ ਉਹਨੇ ਇਹਨਾਂ ਸਾਡੇ ਜਿਹੜੇ ਆਪਦੇ ਪਬਲਿਕ ਦੇ ਅਦਾਰੇ, ਇਹਨਾਂ ਸਕੂਲਾਂ ਦੇ ਵਿੱਚ ਹੀ ਪ੍ਰਾਈਵੇਟ ਸਕੂਲਾਂ ਨੂੰ ਵਿੱਦੀ ਮਹਿੰਗੀ ਵਿੱਦਿਆ ਕਰਨੀ ਆ, ਸਾਡੇ ਗਰੀਬਾਂ ਦੇ ਬੱਚੇ ਇਹਦੇ 'ਚ ਪੜ੍ਹ ਨਹੀਂ ਸਕਣਗੇ।
ਹੂੰ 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 ਠੀਕ ਹੈ ਜੀ।
ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣਾ।
ਸ- ਇਹ ਸਿੱਖਿਆ ਕ੍ਰਾਂਤੀ ਤਹਿਤ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਆ, ਹਰੇਕ ਪਿੰਡ ਦੇ ਵਿੱਚ, ਹਰੇਕ ਹਲਕੇ ਦੇ ਵਿੱਚ ਵਿਰੋਧ ਹੋ ਰਿਹਾ, ਹਰੇਕ ਜ਼ਿਲ੍ਹੇ ਦੇ ਵਿੱਚ ਵਿਰੋਧ ਹੋ ਰਿਹਾ। ਸਰਕਾਰ ਚਾਹੁੰਦੀ ਕੀ ਹੈ ਦਰਅਸਲ? ਆਮ ਆਦਮੀ ਪਾਰਟੀ ਚਾਹੁੰਦੀ ਕੀ ਹੈ?
ਅਸਲ ਦੇ ਵਿੱਚ ਲੋ- ਲੋਕਾਂ ਦਾ ਰੋਸ ਸਰ- ਆਮ ਆਦਮੀ ਪਾਰਟੀ ਚੈੱਕ ਕਰ ਰਹੀ ਆ ਤੇ ਆਪਣੇ ਆਕਾਵਾਂ ਨੂੰ ਖੁਸ਼ ਕਰ ਰਹੀ ਆ, ਕਾਰਪੋਰੇਟਰਾਂ ਨੂੰ ਤੇ ਦਿੱਲੀ ਦਰਬਾਰ ਨੂੰ।
ਹੂੰ ਹੂੰ ਠੀਕ ਹੈ ਜੀ।
ਜਦੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੀ ਲਹਿਰ ਉੱਠ ਰਹੀ ਆ, ਇਸ ਲਹਿਰ ਨੇ ਇਹਨਾਂ ਤਰ੍ਹਾਂ ਦਾ ਪਿੰਡਾਂ ਦੇ ਵਿੱਚ ਵੜਨਾ ਬੰਦ ਕਰ ਦੇਣਾ।
ਠੀਕ ਹੈ ਜੀ। ਗਰਲਾਲ ਘਨੌਰ ਨੇ ਕਹਿੰਦੇ ਵੀ ਟਰਾਲੀਆਂ ਚੋਰੀ ਕੀਤੀਆਂ, ਸੰਦ ਚੋਰੀ ਕੀਤਾ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਹ ਤਾਂ ਇਹ ਬਹੁਤ ਕੁਝ ਆ ਚੁੱਕਾ ਵਾ, ਮਤਲਬ ਉਹਦੇ ਰਿਸ਼ਤੇਦਾਰਾਂ ਦੇ ਘਰੋਂ ਟਰਾਲੀਆਂ ਬਰਾਮਦ ਹੋਈਆਂ ਵਾ।
ਹੂੰ
ਸਾਡੀ ਦੋਵਾਂ ਫੋਰਮਾਂ ਵੱਲੋਂ ਮੰਗ ਸੀ ਵੀ ਉਹਦੀ ਜਿਹੜੀ ਮੈਂਬਰਸ਼ਿਪ ਆ ਐਮਐਲਏ ਦੀ, ਉਹ ਰੱਦ ਕੀਤੀ ਜਾਵੇ, ਉਹਨੂੰ ਖਤਮ ਕੀਤਾ ਜਾਵੇ, ਪਰ ਅਜੇ ਤੱਕ ਸਰਕਾਰ ਉਹਨੂੰ ਪਾਲ ਕੇ ਬੈਠੀ ਆ।
ਠੀਕ ਹੈ। ਠੀਕ ਹੈ ਜੀ। ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਸੰਘਰਸ਼ ਰਹਿਣਗੇ?
ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਬਹੁਤ ਤਿੱਖੇ ਹੋਣਗੇ। ਮਈ ਦੇ ਪਹਿਲੇ ਹਫ਼ਤੇ ਕੋ ਦੋਵਾਂ ਫੋਰਮਾਂ ਵੱਲੋਂ ਵੱਡੇ ਐਲਾਨ ਹੋਣਗੇ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿਹੜਾ ਤੀਜਾ ਐਸਕੇਐਮ ਆ, ਉਹਨਾਂ ਨੂੰ ਅਪੀਲ ਕਰਾਂਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਇਕੱਠਾਂ ਦੀ ਲੋੜ ਜੇ, ਆਓ ਆਪਣੇ ਈਗੋ ਨੂੰ ਛੱਡ ਕੇ ਇਕੱਠੇ ਹੋਈਏ ਤੇ ਇਕੱਤਰ ਹੋ ਕੇ ਇਸ ਲੜਾਈ ਨੂੰ ਸਾਂਝੀ ਬਣਾ ਕੇ ਲੜੀਏ।
ਠੀਕ ਹੈ। ਹੂੰ ਧੰਨਵਾਦ ਪ੍ਰਧਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਪਿੰਡ ਦੁਬਲੀ ਵਿੱਚ ਲਾਲਜੀਤ ਸਿੰਘ ਭੁੱਲਰ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਇੱਥੇ ਸਕੂਲ ਦੇ ਵਿੱਚ ਉਦਘਾਟਨ ਕਰਨ ਆਉਣਾ ਸੀਗਾ। ਇੱਕ ਵਜੇ ਦਾ ਉਹਨਾਂ ਦਾ ਟਾਈਮ ਸੀ। ਅਸੀਂ ਆ ਤਮਾਮ ਲੋਕ ਜਿਹੜੇ ਜਥੇਬੰਦੀ ਦੇ ਜਿਹੜੇ ਸਾਰੇ ਲੀਡਰ, ਜਿਹੜੇ ਵਰਕਰ ਇਕੱਠੇ ਹੋਏ ਆ, ਉਹਨਾਂ ਤੋਂ ਸਵਾਲ ਜਵਾਬ ਪੁੱਛਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਆ ਤੇ ਉਹ ਇਹਨਾਂ ਸਵਾਲਾਂ ਤੋਂ ਭਗੌੜਾ ਹੋ ਚੁੱਕਾ, ਕਿਉਂਕਿ ਇੱਕ ਵਜੇ ਦਾ ਟਾਈਮ ਦੇ ਕੇ ਹੁਣ ਸਵਾ ਦੋ ਹੋ ਗਏ, ਅਜੇ ਤੱਕ ਆਇਆ ਨਹੀਂਗਾ। ਤੇ ਸਾਨੂੰ ਲੱਗਦਾ ਵੀ ਇੱਥੋਂ ਹੁਣ ਉਹ ਹੋਰ ਕਿਸੇ ਪਿੰਡ ਅੱਗੇ ਜਾ ਰਿਹਾ ਵਾ ਸਭਰਾਵੀਂ, ਤੇ ਹੁਣ ਅਸੀਂ ਉੱਥੇ ਜਾ ਕੇ ਜਿਹੜਾ ਵਾ ਉਹਨਾਂ ਦੇ ਨਾਲ ਜਿਹੜੀ ਆ ਆਪਣੀ ਜਿਹੜੀ ਸਵਾਲ ਜਵਾਬ ਜ਼ਰੂਰ ਕਰਾਂਗੇ। ਅਸੀਂ ਉਹਨਾਂ ਦੇ ਮਗਰ ਜਾਵਾਂਗੇ ਤੇ ਸਾਰੀ ਗੱਲਬਾਤ ਜਿਹੜੀ ਆ ਸਾਡੀ ਉਹ ਉਹਨਾਂ ਦੇ ਨਾਲ ਅਸੀਂ ਕਰਾਂਗੇ। ਜਿੰਨੇ ਵੀ ਸਵਾਲ ਆ, ਉਹ ਸਾਰੇ ਸਵਾਲ ਜਵਾਬ ਉਹਨਾਂ ਨਾਲ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ।